ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਤੀਲੀ ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਆ, ਘੱਟੋ ਘੱਟ ਕੋਸ਼ਿਸ਼ ਕਰਦੇ ਆ। ਇਸ ਵਾਰ ਮੇਰੀ ਗੱਲ ਮੰਨ ਕੇ 44% ਲੋਕਾਂ ਨੇ ਸਿੱਧੀ ਬਿਜਾਈ, ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, 44% ਰਕਬਾ ਵੱਧ ਗਿਆ ਉਹਦੇ ਵਿੱਚ, ਤਾਂ ਕਿ ਪਾਣੀ ਘਟੇ। ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ, ਮੇਰੇ ਨਾਲ ਮੇਰੇ ਅਫਸਰ ਬੈਠੇ ਕ੍ਰਿਸ਼ਨ ਕੁਮਾਰ ਜੀ, ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ, ਕਿਹੜਾ ਸੂਆ, ਕਿਹੜਾ ਰਜਵਾਹਾ, ਕਿਹੜੀ ਕੱਸੀ ਕਿੱਧਰੋਂ ਕੱਢਣੀ ਹੈ, ਕਿੱਥੇ ਪਾਈਪਾਂ ਪਾਉਣੀਆਂ ਨੇ। ਅੱਜ ਜਦੋਂ 16 ਮਾਰਚ ਨੂੰ ਸ਼ਹੀਦ ਆਜ਼ਮ ਦੇ ਪਵਿੱਤਰ ਪਿੰਡ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕੀ ਸੀ, ਉਦੋਂ 21% ਪਾਣੀ, ਪੱਤਰਕਾਰ ਸਾਹਿਬ ਬੈਠੇ ਨੇ, ਨੋਟ ਕਰ ਲਿਓ, 16 ਮਾਰਚ ਨੂੰ ਜਦੋਂ ਟੇਕ ਓਵਰ ਕੀਤਾ, ਲੋਕਾਂ ਦੀ ਸਰਕਾਰ ਬਣੀ, 21% ਪਾਣੀ ਯੂਜ਼ ਕਰ ਰਹੇ ਸੀ, 21% ਪਾਣੀ ਇਸਤੇਮਾਲ ਕਰ ਰਿਹਾ ਸੀ ਪੰਜਾਬ ਆਪਣੀਆਂ ਨਹਿਰਾਂ ਦਾ। ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ, ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ 30 ਸਾਲ ਪਹਿਲਾਂ, 40 ਸਾਲ ਪਹਿਲਾਂ, ਚਲੋ ਜਦੋਂ ਅਸੀਂ 6-6 7-7 ਸਾਲ ਦੇ ਹੁੰਦੇ ਸੀ, 8-8 ਸਾਲ ਦੇ, 10-10 ਸਾਲ ਦੇ ਹੁੰਦੇ ਸੀ, ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ, ਚਾਚੀਆਂ, ਤਾਈਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ। ਇੱਕ ਕੱਸੀ ਲੱਭੀ, ਉਹ ਕਹਿੰਦੇ ਜੀ ਉਹ ਤਾਂ ਬਾਹ ਲਈ, ਲੋਕਾਂ ਨੇ ਬਾਹ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਨਾਲ ਵੀ ਗੱਲ ਕਰ ਲੈਂਦੇ ਆ, ਉੱਪਰੋਂ ਬਾਹ ਲਓ ਕੋਈ ਪ੍ਰੋਬਲਮ ਨਹੀਂ, ਥੱਲੋਂ ਦੀ ਪਾਈਪ ਪਾ ਲੈਣ ਦਿਓ ਬਸ। ਪਾਈਪ ਪਾਏ, ਟੇਲਾਂ ਤੱਕ ਪਾਣੀ ਪਹੁੰਚਾਇਆ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵਾਂਗੇ। ਅੱਜ 72% ਤੋਂ ਉੱਪਰ ਆਪਾਂ ਪਹੁੰਚ ਗਏ, 21 ਦੀ ਥਾਂ ਤੇ 72% ਆਪਣਾ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਹਜੇ ਹੋਰ ਕਰਨਾ ਹੈ, ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ ਤੇ 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ, ਥੱਲੋਂ ਪਾਣੀ ਜਿਹੜਾ 600 ਫੁੱਟ ਤੇ ਚਲਾ ਗਿਆ। ਆ ਤੁਹਾਡੀ ਇੱਕ ਨਹਿਰ ਕੱਢੀ ਹੈ ਇੱਥੋਂ ਦੀ, 11,000 ਤੋਂ ਵੱਧ ਏਕੜ ਜਿਹੜਾ ਉਹਦੇ ਨਾਲ ਪਾਣੀ ਮਿਲੂਗਾ। ਜਿਹੜਾ ਇੱਥੋਂ ਕਿਹੜੀ ਹੈ ਨਹਿਰ ਕਿਸ਼ਨ ਜੀ?
ਕੰਢੀ ਕਨਾਲ, ਕੰਢੀ ਕਨਾਲ 11,000 ਏਕੜ ਕੰਢੀ ਕਨਾਲ ਦੇ ਨਾਲ ਫਾਇਦਾ ਮਿਲੂਗਾ। ਨਾਲ ਇਹ ਵੀ ਹੈ ਕਿ ਅਸੀਂ ਜਗ੍ਹਾ ਜਗ੍ਹਾ ਤੋਂ ਕੱਚੀ ਵੀ ਛੱਡੀ ਹੋਈ ਹੈ, ਫਿਰ ਕਿਤੋਂ ਪੱਕੀ, ਫਿਰ ਕੱਚੀ, ਤਾਂ ਕਿ ਪਾਣੀ ਥੱਲੇ ਵੀ ਜਾਵੇ। ਮੇਰੇ ਕੋਲ ਡਿਪਟੀ ਸਪੀਕਰ ਸਾਹਿਬ ਆਏ ਸੀਗੇ ਲੈ ਕੇ ਮਸਲਾ, ਤੇ ਇੱਕ ਧਾਰ ਕਲਾਂ ਦੇ ਵਿੱਚ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ। ਰਾਵੀ ਦਰਿਆ ਦਾ ਪਾਣੀ ਰੋਕਿਆ ਜਿਹੜਾ ਚਮਰੌੜ ਤੋਂ ਆਉਂਦਾ ਉੱਪਰੋਂ ਮਾਧੋਪੁਰ ਨੂੰ ਜਾਂਦਾ, ਅੱਗੇ ਜਾ ਕੇ ਉੱਜ ਚਲਾ ਜਾਂਦਾ, ਉੱਜ ਚੋਂ ਪਾਕਿਸਤਾਨ ਚਲਾ ਜਾਂਦਾ। ਜਿੰਨਾ ਕੁ ਆਪਣੇ ਚ ਰਾਵੀ ਆਉਂਦੀ ਹੈ, ਅਸੀਂ ਰੋਕਿਆ ਪਾਣੀ। 206 ਮੈਗਾਵਾਟ ਦਾ ਇੱਕ ਡੈਮ ਬਣੂਗਾ, ਅਕਤੂਬਰ ਚ ਉਦਘਾਟਨ ਕਰਾਂਗੇ। ਉਹਦੇ ਨਾਲ ਕਿਉਂਕਿ ਪਾਣੀ ਜਦੋਂ ਆਊਗਾ, ਜਿਹੜੀ ਦੁਆਬ ਬਿਸਤ ਹੈ, ਦੁਆਬ ਬਿਸਤ ਨਹਿਰ ਹੈ, ਉਹ 24 ਘੰਟੇ 12 ਮਹੀਨੇ 30 ਦਿਨ ਚੱਲੂਗੀ। ਦੁਆਬ ਬਿਸਤ ਚੋਂ ਪਾਣੀ ਖਤਮ ਨਹੀਂ ਹੋਊਗਾ ਜੀ। ਤੇ ਉਧਰ 2-3 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਮਾਲਵਾ ਨਹਿਰ ਦਾ ਉਦਘਾਟਨ ਕਰਕੇ ਆਏ ਹਾਂ। ਹਰੀਕੇ ਪੱਤਨ ਤੋਂ ਰਾਜਸਥਾਨ ਦੇ ਬਾਰਡਰ ਤੱਕ ਜਾਊਗੀ, 149 ਕਿਲੋਮੀਟਰ ਲੰਬੀ ਹੈ, 50 ਫੁੱਟ ਉੱਪਰੋਂ ਚੌੜੀ ਹੈ, 12.5 ਫੁੱਟ ਗਹਿਰਾਈ ਹੈ, 515 520 ਮੋਗੇ ਨੇ, 2 ਲੱਖ ਏਕੜ ਨੂੰ ਪਾਣੀ ਮਿਲੂਗਾ ਜੀ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਰਹੀ ਹੈ, ਆਜ਼ਾਦੀ ਤੋਂ ਬਾਅਦ। ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਵੀ ਇਦੋਂ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਨੇ ਨਹਿਰ ਬਣਾਉਣ ਦਾ? ਉਹ ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ। ਜਿਨ੍ਹਾਂ ਨੇ ਸਿਰਫ ਨਹਿਰ ਹੀ ਦੇਖੀ ਹੈ ਔਰ ਨਹਿਰ ਸਾਡੇ ਖੇਤ ਮੁੱਕਦੀ ਹੈ, ਉਹਨਾਂ ਨੂੰ ਮੋਗਿਆਂ ਦਾ ਕੀ ਦਰਦ। ਮੈਂ ਕਹਿੰਦਾ ਸਾਨੂੰ ਪੁੱਛ ਕੇ ਦੇਖੋ ਨਾ, ਇੱਕ ਇੱਕ ਮਿੰਟ ਪਿੱਛੇ ਬੰਦਾ ਵੱਢ ਦਿੰਦੇ ਹਾਂ ਅਸੀਂ, ਜਾਂ 2 ਇੰਚ ਮੋਗਾ ਉੱਪਰ ਚੱਕਣਾ ਜਾਂ ਥੱਲੇ ਕਰਨਾ, ਬੰਦਾ ਵੱਢ ਦਿੰਦੇ ਹਾਂ ਅਸੀਂ। ਸੋ ਵੀਰੋ, ਉਹੀ ਬੰਦਾ ਦਰਦ ਜਾਣ ਸਕਦਾ ਜਿਹਨੇ ਦਰਦ ਇਹ ਪਿੰਡੇ ਤੇ ਹੰਡਾਏ ਹੋਣ। ਪਾਣੀ ਦੀ ਕੀਮਤ ਦਾ ਉਹਨੂੰ ਹੀ ਪਤਾ ਹੁੰਦਾ ਜਿਹੜਾ ਜੈਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ। ਜਿਨ੍ਹਾਂ ਦੇ ਘਰੇ ਹਰੇਕ ਬਾਥਰੂਮ 'ਚ ਤਿੰਨ ਤਿੰਨ ਟੂਟੀਆਂ ਹੀ ਚੱਲੀ ਜਾਂਦੀਆਂ ਸਾਰਾ ਦਿਨ, ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ। ਤੁਪਕੇ ਤੁਪਕੇ ਦੀ ਵੈਲਿਊ ਉਹਨੂੰ ਪਤਾ ਜਿਹੜਾ ਬੀਕਾਨੇਰ ਜਾਂ ਜੈਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ। ਸੋ ਅੱਜ ਤੁਸੀਂ ਇੱਥੇ ਪਹੁੰਚੇ ਹੋ, ਇੱਕ ਨਿਵੇਕਲੀ ਕਿਸਮ ਦਾ ਪ੍ਰੋਗਰਾਮ ਹੈ। ਕੋਈ ਰਾਜਨੀਤਿਕ ਗੱਲ ਮੈਂ ਜ਼ਿਆਦਾ ਨਹੀਂ ਕਰਨੀ, ਕਰੀਏ ਵੀ ਕੀ, ਉਹ ਤਾਂ ਮੂਹਰੋਂ ਖਤਮ ਤਾਂ ਹੋਇਆ ਪਿਆ ਕੰਮ ਸਾਰਾ। ਤੁਸੀਂ ਦੇਖੀ ਹੁਣ ਜਾਂਦੇ ਹੋਵੋਗੇ ਰੋਜ਼ ਹੀ, ਮੈਂ ਐ ਨਹੀਂ ਕੀਤਾ ਜੀ, ਮੇਰੀਆਂ ਆਹ ਭੁੱਲਾਂ ਨੇ ਜੀ, ਮੇਰੀਆਂ ਉਹ ਨੇ ਜੀ। ਮੈਨੂੰ ਵੀ ਪੱਤਰਕਾਰਾਂ ਨੇ ਪੁੱਛਿਆ ਕੀ ਕਹਿਣਾ ਚਾਹੋਗੇ? ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ। ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਗੁਨਾਹ ਕੀਤੇ ਹੋਏ ਨੇ ਤੁਸੀਂ, ਗੁਨਾਹ।
ਗੁਨਾਹ ਕੀਤੇ ਹੋਏ ਨੇ ਜੀ, ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਹੈ, ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੁੰਦਾ। ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਇੰਨੇ ਵਿਗਾੜੇ ਪਏ ਨੇ, ਆਪ ਹੀ ਤਾਂ ਹੈਗੇ ਸੀਗੇ ਜੀ। ਅਸੀਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ, ਨਵੇਂ ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ, ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ, ਗਲੀਆਂ 'ਚ ਰੋਲੀ ਹੈ ਬਾਣੀ, ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੇ ਦੋਸ਼ੀਆਂ ਨੂੰ। ਹੁਣ ਕਰੀਏ ਕਿ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ, ਲੋਕਾਂ ਨੇ ਤਾਂ ਸਜ਼ਾ ਦੇ ਰੱਖੀ ਹੈ ਨਾ ਪਹਿਲਾਂ ਹੀ। ਤਿੰਨ ਕਚਹਿਰੀਆਂ ਹੁੰਦੀਆਂ ਨੇ ਦੋਸਤੋ, ਇੱਕ ਲੋਕਾਂ ਦੀ, ਇੱਕ ਰੱਬ ਦੀ, ਤੇ ਇੱਕ ਆਹ ਜਿਹੜੀਆਂ ਆਮ ਕਚਹਿਰੀਆਂ ਨੇ। ਲੋਕਾਂ ਵਾਲੀ ਤੇ ਰੱਬ ਵਾਲੀ ਕਚਹਿਰੀ 'ਚ ਤਾਂ ਉਹਨਾਂ ਨੇ ਸਜ਼ਾ ਦੇ ਰੱਖੀ ਹੈ, ਲੋਕਾਂ ਨੇ ਵੀ ਦੇਤੀ, ਰੱਬ ਨੇ ਵੀ ਦੇਤੀ। ਆਹ ਕਚਹਿਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਹੈ, ਵਕੀਲ ਮਹਿੰਗੇ ਕਰ ਲਓਗੇ, ਗਵਾਹਾਂ ਨੂੰ ਇੱਧਰ ਉੱਧਰ ਕਰ ਲਓਗੇ, ਕੁਝ ਕਰ ਲਓਗੇ ਜੁਗਾੜ, ਪਰ ਜਦੋਂ ਐਵੀਡੈਂਸ ਇਕੱਠੇ ਹੋ ਗਏ, ਇਹ ਸਾਡਾ ਵਾਅਦਾ ਕੀਤਾ ਹੋਇਆ, ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ, ਲੂੰ ਕੰਡੇ ਖੜੇ ਕਰਨ ਵਾਲੇ ਨੇ। ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਨੂੰ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ। ਤੇ ਹੁਣ ਮਾਫੀਆਂ ਮੰਗਦੇ ਫਿਰਦੇ ਆ ਉੱਥੇ। ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ, ਸਾਥੋਂ ਬੋਲਿਆ ਨਹੀਂ ਗਿਆ। 8 ਸਾਲ ਪਹਿਲਾਂ ਦੀ ਗੱਲ ਹੈ ਇਹ, ਬੋਲਿਆ ਨਹੀਂ ਗਿਆ, ਇਹਦਾ ਕੀ ਮਤਲਬ ਹੋ ਗਿਆ ਜੀ? ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਹਾਂ, ਸਾਰੇ ਧਰਮਾਂ ਦੇ ਜਿੰਨੇ ਪਾਕ ਪਵਿੱਤਰ ਗ੍ਰੰਥ ਨੇ, ਜਿੰਨੇ ਪਾਕ ਪਵਿੱਤਰ ਉਹਨਾਂ ਦੇ, ਉਹ ਸਾਰੇ ਸੇਫ ਰਹਿਣੇ ਚਾਹੀਦੇ। ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਚੰਗੀ ਹੈ। ਨਾ, ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ, ਗੱਲ ਤਾਂ ਸੰਤੁਸ਼ਟੀ ਦੀ ਹੈ। ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ, ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪਦੇ ਘਰੇ ਹੀ ਬੇਅਦਬੀ ਹੋਊਗੀ, ਫਿਰ ਬਗਾਨਿਆਂ ਥਾਵਾਂ ਤੋਂ ਅਸੀਂ ਕਿਉਂ ਉਮੀਦ ਕਰਾਂਗੇ, ਕਿਵੇਂ ਉਮੀਦ ਕਰਾਂਗੇ? ਰੁਕੂਗਾ ਤਾਂ ਜੇ ਮਿਸਾਲੀ ਸਜ਼ਾਵਾਂ ਮਿਲਣਗੀਆਂ ਇੱਥੇ, ਔਰ ਜਲਦੀ ਮਿਲਣਗੀਆਂ।
ਇਹ ਰਾਜ ਕਰਨਾ, ਇਹ ਪ੍ਰਧਾਨਗੀਆਂ, ਇਹ ਮੰਤਰੀ, ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ। ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ, ਉਦੋਂ ਵੱਡੀ ਕੋਈ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦੀ।